ਕਹਿੰਦੇ ਕੌਣ ਆ ਗਏ? ਕਹਿੰਦੇ ਉਹੀ ਚੋਬਰ ਆ ਗਏ ਪਹਿਲਾਂ ਵਾਲੇ, ਕਹਿੰਦੇ ਤੁਹਾਡੇ ਲਈ ਸਿਰਾ ਸਿਰਾ ਬੰਬ ਰੀਲਾਂ ਲੈ ਕੇ। ਤੇ ਦੇਖਦੇ ਆ ਫਿਰ, ਆਜੋ ਕੀ ਕਹਿੰਦੀਆਂ ਰੀਲਾਂ। ਲੈ ਵੀ ਪਹਿਲੀ ਰੀਲ ਹੈਗੀ ਆ ਆਪਣੀ ਕਾਲੀ ਦੁਨੀਆ ਦੇ ਪ੍ਰਧਾਨ ਦੀ, ਮਤਲਬ ਕਿ ਬੰਤ ਦੀ। ਤੇ ਆਜੋ ਫਿਰ ਦੇਖੀਏ।
हाँ, प्रधान बोलदा ਬੰਤ। हाँ, कैसे हो?
कैसे हो?
ਉਹ ਕਤਲ ਕਰਾਉਣਾ ਇੱਕ ਛੋਟਾ ਜਿਹਾ। ਉਹ ਮੀਆਂ ਕਟੀੜਾ। हाँ बस, हाँ, फोटो पाएंगे उसकी। कितना खर्चा कितना होगा? बालण प्रधान हाँ मैं।
प्रधान हाँ।
मेरे करके कितना खर्चा होगा? हाँ, 40 ਵਾਲੀ ਕਿੱਥੇ ਆਏ ਮੁਸਕ? 5-7 ਹਜ਼ਾਰ ਵਾਲੀ ਹੈ ਤਾਂ ਅੱਧਾ ਕਿਲੋ ਤਾਂ ਜੂਆਂ
5000 ਵਾਲੀ ਕਹਿੰਦਾ।
ਬੰਤਾ, ਪਹਿਲਾਂ ਪਾਇਆ ਸੁਰਮਾ ਨਹੀਂ ਨਿਕਲਦਾ ਕੰਜਰ ਦਿਆ।
8000 ਤੇ ਹੋ ਗਈ ਗੱਲ, 8000 ਮੈਂ ਤੇਰੇ ਖਾਤੇ 'ਚ ਪਵਾ ਦੂੰ।
ਬਾਲਣੇ, ਕੁਛ ਨਹੀਂ ਕਰਨਾ
ਖਾਤੇ 'ਚ ਪਾ ਦੂੰ 8000, 8000 ਦੇ ਨਾਲ ਕਰਤੀ ਮੁੰਡੇ ਨੇ ਕਹਿੰਦੇ। ਤਕੜਾ ਕੰਮ ਇਹਦਾ ਵੀ ਯਾਰ। ਤੇ ਆਪਣੀ ਅਗਲੀ ਰੀਲ ਹੈਗੀ ਆ ਕਹਿੰਦੇ ਜਾਲੀ ਵਾਲਾ ਬਾਬਾ। ਕਿਹੜਾ ਨਾਮ ਬਾਬਾ ਗਿਆ ਮਾਰਕੀਟ 'ਚ, ਜਾਲੀ ਵਾਲਾ ਬਾਬਾ।
ਵੀਰੇ, 150 ਰੁਪਈਆ ਦੇ ਦੇ, ਮੈਂ ਜਾਲੀ ਵਾਲੇ ਬਾਬੇ ਦੇ ਮੱਥਾ ਟੇਕ ਕੇ ਆਉਣਾ।
ਚੱਲ ਸ਼ੁਕਰ ਆ ਭਰਾਵਾ, ਤੇਰਾ ਵੀ ਧਿਆਨ ਰੱਬ ਵਾਲੇ ਬੰਨੇ ਹੋਇਆ। ਆ ਫੜ।
ਸਹੀ ਗੱਲ ਆ ਵੈਸੇ, ਰੱਬ ਵੀ ਨਹੀਂ ਧਿਆਨ ਗਿਆ ਕਿਸੇ ਦਾ ਤਾਂ ਚਲੋ।
ਮੰਮੀ, 150 ਰੁਪਈਆ ਦੇ, ਮੈਂ ਜਾਲੀ ਵਾਲੇ ਬਾਬੇ ਦੇ ਮੱਥਾ ਟੇਕ ਕੇ ਆਉਣਾ।
ਇਹ ਜਾਲੀ ਵਾਲੇ ਬਾਬਾ, ਮੇਰੇ ਪੁੱਤ ਦੀਆਂ ਸਾਰੀਆਂ ਹੀ ਮੰਨਤਾਂ ਪੂਰੀਆਂ ਕਰੀਂ।
ਸ਼ੱਕ ਪੈ
ਹੈਂ ਮੰਮੀ, ਇਹ 150 ਰੁਪਈਆ ਕੱਲ੍ਹ ਮੇਰੇ ਕੋਲੋਂ ਲੈ ਗਿਆ, ਅੱਜ ਤੁਹਾਡੇ ਕੋਲੋਂ ਲੈ ਗਿਆ। ਕਿਹੜੇ ਜਾਲੀ ਵਾਲੇ ਬਾਬੇ ਦੇ ਮੱਥਾ ਟੇਕਣ ਜਾਂਦਾ ਏ?
ਤੂੰ ਐਂ ਕਰ, ਮੋਟਰਸਾਈਕਲ ਬਾਹਰ ਕੱਢ, ਜਾਲੀ ਵਾਲਾ ਬਾਬਾ ਆਪਾਂ ਵੇਖ ਕੇ ਆਈਏ ਇਹਦਾ।
ਹਾਂ, ਉਹ ਠੇਕੇ ਤੇ।
ਮੈਨੂੰ ਲੱਗਦਾ ਸੀ।
ਉੱਥੇ ਹੀ ਜਾਂਦਾ।
ਲੈ, ਉਹੀ ਹੈ, ਆਵਾਂ ਹੀ ਹੈ।
ਬੜਾ ਬੜਾ ਜਾਲੀ।
ਮਹਾ ਸਿਰੇ ਹੀ।
ਮੰਮੀ, ਆਏ ਤੇ ਆਪਾਂ ਹੈਗੇ ਆ, ਐਂ ਕਰ
ਲੈ, ਉਹ ਵੀ ਕਹਿੰਦਾ ਲੈ ਆਏ ਤਾਂ ਹੈਗੇ ਆ, ਆਪਾਂ ਵੀ ਟੇਕ ਲੈਨੇ ਮੱਥਾ, 150 ਮੈਨੂੰ ਵੀ ਦੇ ਦੇ। ਕਿਆ ਵੀਡੀਓ ਬਣਾਈ ਹੈ ਮਿੱਤਰਾ। ਅਗਲੀ ਵੀਡੀਓ ਹੈਗੀ ਆਪਣੀ ਕਿਸੇ ਵੀ ਕਿਸੇ ਮੂਵੀ ਦੀ ਕਲਿੱਪ ਆ ਤੇ
ਹਾਂ ਪੁੱਤ।
ਓ ਬੀਬੀ।
ਹਾਂ।
ਉਰੇ ਆ।
ਆਈ। ਹਾਂ, ਦੱਸ।
ਮੇਰੇ ਤਾਂ ਮਹਿੰਦੀ ਲੱਗੀ ਐ ਆ, ਪੂਰਾ ਜਰਦਾ ਹੀ ਰਗੜ ਦੇ।
ਮਰ ਪਰਾਂ, ਦਫਾ ਹੋਣਾ, ਵਿਆਹ ਵਾਲੇ ਦਿਨ ਬਥਾੜ ਨਾ ਬਣਾ ਲਈਂ ਮੇਰੇ ਕੋਲ। ਜਿਹਾ ਨਾ ਹੋਵੇ ਤੇ।
ਮੇਰੇ ਮਹਿੰਦੀ ਲੱਗੀ ਹੈ, ਜਰਦਾ ਰਗੜਦੇ ਆ। ਹਾਂਜੀ, ਅਗਲੀ ਰੀਲ ਹੈਗੀ ਆਪਣੀ ਐਮੀ ਵਿਰਕ ਬਾਈ ਦੀ ਤੇ ਦੇਖਦੇ ਆ ਫਿਰ, ਆਜੋ।
Excuse me bro, phone, mobile.
ਓ ਪੰਜਾਬੀ 'ਚ ਗੱਲ ਕਰ ਲਾ ਭਰਾਵਾ, ਅੰਗਰੇਜ਼ੀ ਅੰਗਰੂਜੀ ਨਹੀਂ ਆਉਂਦੀ।
ਤੂੰ ਵੀ ਪੰਜਾਬੀ ਯਾਰ, ਜਿਸ ਹਿਸਾਬ ਨਾਲ ਪੰਜਾਬੀ ਟੱਕਰਨ ਡਿਆ, ਮੈਨੂੰ ਲੱਗਦਾ ਏਜੰਟ ਕਿਤੇ ਸਾਨੂੰ ਤਰਨ ਤਾਰਨ ਤੇ ਨਹੀਂ ਲਾ ਗਿਆ।
ਤਰਨ ਤਾਰਨ ਨਹੀਂ ਲੱਗਦਾ, ਸਹੀ ਗੱਲ ਆ ਵੈਸੇ। ਅਗਲੀ ਰੀਲ ਵੀ ਹੈਗੀ ਆਪਣੀ ਐਮੀ ਵਿਰਕ ਬਾਈ ਦੀ ਤੇ ਚਲਾ ਦੇ ਮੁੰਡਿਆ, ਕੀ ਕਹਿੰਦੀ ਆ ਫਿਰ।
ਹੋਰ ਸੁਣਾ।
ਤੂੰ ਸੁਣਾ ਦੇ ਕੁਝ।
ਕੀ ਸੁਣਨਾ?
ਸਿੱਧੂ ਮੂਸੇਵਾਲਾ ਤਾਂ ਤੂੰ ਹੈ ਨਹੀਂ ਜਿਹੜਾ ਗਾਣਾ ਸੁਣਾਏਂਗਾ। ਬਕਵਾਸ ਹੀ ਸੁਣਾ ਦੇ।
ਬਕਵਾਸ ਹੀ ਸੁਣਾ ਦੇ।
ਲੈ, ਗਾਣਾ ਆਉਂਦਾ ਮੈਨੂੰ, ਸੁਣਾਵਾਂ?
ਸਿੱਧੂ ਮੂਸੇਵਾਲੇ ਨਹੀਂ ਕਹਿੰਦੀ ਗਾਣਾ ਸੁਣਾਏਗਾ, ਬਕਵਾਸ ਸੁਣਾ ਦੇ ਹੈ। ਇਸ ਦੇ ਨਾਲ ਆਪਾਂ ਵੱਧਦੇ ਹਾਂ ਆਪਣੀ ਅਗਲੀ ਰੀਲ ਦੇ ਵੱਲ ਤੇ ਆਜੋ ਫਿਰ।
ਵਿਆਹ ਸੁਆਹ ਹੋਵੇ, ਮੁੰਡਾ ਕੋਈ ਟਿਕ ਕੇ ਕੰਮ ਤਾਂ ਕਰਦਾ ਨਹੀਂ। ਕੁੜੀ ਵਾਲੇ ਆ ਕੇ ਪੁੱਛਦੇ ਆ ਮੁੰਡਾ ਕੰਮ ਕੀ ਕਰਦਾ, ਇਹੀ ਕਹਿਣਾ ਪੈਂਦਾ ਕਿ ਦੁਪਹਿਰ ਤੱਕ ਤਾਂ ਮੁੰਡੇ ਦੀ ਆਟੇ ਦੀ ਚੱਕੀ ਸੀ, ਜੇ ਸ਼ਾਮ ਨੂੰ ਚੱਕੀ ਗਈ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ।
ਚੱਕੀ ਨਾ ਹੋਵੇ ਕਹਿ ਨਹੀਂ ਸਕਦੇ ਹੈ। ਗੱਲ ਹੈ ਵੈਸੇ।
Kaka Production in the mix.
ਅੱਗ ਬਹੁਤ ਹੈ, ਜਿਹਨੂੰ ਆਪਾਂ ਮੇਜਰ ਫਾਇਰ ਗੱਲ ਕਹਿੰਦੇ ਆ, ਉਹ ਅੱਗ ਹੈ।
ਹਾਂਜੀ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲੈਣਾ ਆਪਣੇ ਨੂੰ ਸਬਸਕ੍ਰਾਈਬ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਫਿਰ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਤੇ
ਬਾਏ।